Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ 'ਚ ਆਏ, ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ, ਤੇ ਉਹ ਟਿੰਡ ਕਿੱਥੋਂ ਆਈ, ਕਿਹਨੇ ਦਿੱਤੀ? ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ chamkaur di garhi ਨੂੰ ਛੱਡਣਾ ਕੀਤਾ ਨਾ, ਪੰਜ ਪਿਆਰਿਆਂ ਦੇ ਹੁਕਮ ਨੂੰ ਬਜਾਇਆ, ਕਿਉਂਕਿ ਪੰਜਾਂ ਸਿੰਘਾਂ ਨੇ ਹੁਕਮ ਕੀਤਾ ਸੀ ਮਹਾਰਾਜ ਨੂੰ ਕਿ ਤੁਸੀਂ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਕੱਚੀ ਘੜੀ ਨਹੀਂ ਰਹਿ ਸਕਦੇ, ਤੁਹਾਨੂੰ ਜਾਣਾ ਪਏਗਾ। ਤੇ ਮਹਾਰਾਜ ਜੀ ਨੇ ਤਿਆਰ ਕੀਤਾ ਸੀਗਾ ਕਿ ਭਾਈ ਕੱਲ੍ਹ ਨੂੰ ਅਸੀਂ ਜੰਗ ਦੇ ਵਿੱਚ ਜਾਵਾਂਗੇ। ਤੇ ਫਿਰ ਸਿੰਘਾਂ ਨੇ ਆਖਣਾ ਕੀਤਾ ਸੀ, ਮਹਾਰਾਜ ਤੁਹਾਨੂੰ ਇੱਥੋਂ ਜਾਣਾ ਪਏਗਾ, ਕਿਉਂਕਿ ਜੇ ਬਾਗ ਉੱਜੜ ਗਿਆ ਕੋਈ ਗੱਲ ਨਹੀਂ, ਮਾਲੀ ਜਿਉਂਦਾ ਨਾ ਤਾਂ ਮਾਲੀ ਨੇ ਸੈਂਕੜੇ ਹੀ ਬਾਗ ਪੈਦਾ ਕਰ ਲੈਣੇ ਨੇ, ਪਰ ਜੇ ਮਾਲੀ ਹੀ ਨਾ ਰਿਹਾ ਤਾਂ ਫਿਰ ਕੀ ਬਣੇਗਾ? ਇਸ ਕਰਕੇ ਤੁਸੀਂ ਬਾਲੀ ਹੋ ਖਾਲਸਾ ਪੰਥ ਦੇ, ਤੁਸੀਂ ਇਸ ਖਾਲਸਾ ਪੰਥ ਦਾ ਜਿਹੜਾ ਬਾਗ ਹੈ ਨਾ, ਇਹਦੇ ਮਾਲੀ ਹੋ, ਤੁਹਾਨੂੰ ਇਹ ਛੱਡ ਕੇ ਜਾਣਾ ਪਏਗਾ ਚਮਕੌਰ ਦੀ ਗੜ੍ਹੀ ਨੂੰ। ਫਿਰ ਮਹਾਰਾਜ ਜੀ ਲਲਕਾਰ ਕੇ ਉੱਥੋਂ ਨਿਕਲੇ ਸੀ। ਤੇ ਇਸ ਤਰ੍ਹਾਂ ਦਾ ਪੈਂਡਾ ਕਹਿੰਦੇ ਝਾੜੀਆਂ ਦੇ ਵਿੱਚੋਂ ਦੀ ਲੰਘਦਿਆਂ ਮਹਾਰਾਜ ਜੀ ਦਾ ਜਾਮਾ ਵੀ ਲੀਰੋ ਲੀਰ, ਨਾ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੋੜਾ ਹੈ, ਨਾ ਨੀਲਾ ਘੋੜਾ ਹੈ, ਨਾ ਹੱਥ 'ਚ ਬਾਜ ਹੈ, ਨਾ ਸਿਰ 'ਤੇ ਤਾਜ ਹੈ। ਤਾਜੋ ਤਖਤਾਂ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਝਾੜੀਆਂ ਦਾ ਰਸਤਾ, ਜਾਮਾ ਲੀਰੋ ਲੀਰ ਹੈ, ਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਵੀ ਰੋੜ ਵੱਜ ਵੱਜ ਕੇ, ਕੰਡੇ ਵੱਜ ਵੱਜ ਕੇ ਜ਼ਖਮੀ ਹਾਲਤ। ਤੇ ਇਸ ਤਰ੍ਹਾਂ ਜਦੋਂ ਮਹਾਰਾਜ ਜੀ ਇੱਕ ਪਿੰਡ ਦੇ ਵਿੱਚ ਪੁੱਜੇ ਨਾ, ਉੱਥੇ ਕਿਸੇ ਸੱਜਣ ਨੂੰ ਮਿਲੇ, ਪੁੱਛਣਾ ਕੀਤਾ ਭਾਈ ਕਿਹੜਾ ਪਿੰਡ ਹੈ? ਉਹ ਪੰਡਤ ਜੀ ਸੀ। ਉਹਨਾਂ ਨੇ ਆਖਣਾ ਕੀਤਾ ਵੀ ਇਹ ਬਹਿਲੋਲਪੁਰ ਪਿੰਡ ਹੈਗਾ। ਤੇ ਇਸ ਤਰ੍ਹਾਂ ਮਹਾਰਾਜ ਜੀ ਕਹਿਣ ਲੱਗੇ ਤੇ ਇੱਥੇ ਸਾਡਾ ਇੱਕ ਮਸੰਦ ਹੈ, ਪੂਰਨ ਮਸੰਦ। ਉਹ ਕਹਿਣ ਲੱਗਿਆ ਵੀ ਮੈਂ ਜਾਣਦਾ ਉਹਨੂੰ। ਮਹਾਰਾਜ ਜੀ ਕਹਿੰਦੇ ਭਾਈ ਸਾਨੂੰ ਉਹਨਾਂ ਦੇ ਘਰ ਛੱਡ ਕੇ ਆਓ, ਅਸੀਂ ਉਹਨਾਂ ਨੂੰ ਮਿਲਣਾ ਹੈ। ਤੇ ਉਹ ਪੰਡਤ ਜੀ ਮਹਾਰਾਜ ਜੀ ਨੂੰ ਨਾਲ ਲੈ ਕੇ ਨਾ ਤੇ ਪੂਰਨ ਮਸੰਦ ਦੇ ਘਰ ਜਦੋਂ ਗਏ, ਦਰਵਾਜ਼ਾ ਖਟਖਟਾਇਆ ਤੇ ਦਰਵਾਜ਼ਾ ਖੋਲ੍ਹਿਆ ਉਹਦੇ ਨੌਕਰ ਜਿਉਣੇ ਨੇ। ਤੇ ਜਿਉਣੇ ਨੂੰ ਕਹਿਣ ਲੱਗੇ ਉਹ ਪੰਡਤ ਜੀ ਵੀ ਆਹ ਤੁਹਾਡਾ ਕੋਈ ਮੁਸਾਫਰ ਆਇਆ, ਤੁਹਾਡੇ ਮਾਲਕ ਨੂੰ ਮਿਲਣਾ ਚਾਹੁੰਦਾ ਹੈ, ਇਹਨੂੰ ਮਿਲਵਾ ਦਿਓ। ਤੇ ਉਹ ਚਲੇ ਗਏ। ਤੇ ਜਿਉਣਾ ਜਿਹੜਾ ਨੌਕਰ ਸੀ ਉਹਨੇ ਮਹਾਰਾਜ ਜੀ ਨੂੰ ਅੰਦਰ ਬਿਠਾਇਆ ਤੇ ਪੁੱਛਣਾ ਕੀਤਾ ਵੀ ਤੁਸੀਂ ਕੌਣ ਹੋ, ਮੈਂ ਮਾਲਕ ਨੂੰ ਜਾ ਕੇ ਕੀ ਦੱਸਾਂ ਵੀ ਤੁਹਾਨੂੰ ਕੌਣ ਮਿਲਣ ਵਾਸਤੇ ਆਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਭਾਈ ਉਹਨੂੰ ਜਾ ਕੇ ਕਹਿ ਵੀ ਗੁਰੂ ਗੋਬਿੰਦ ਸਿੰਘ ਜੀ ਆਏ ਨੇ।
ਹੁਣ ਜਦੋਂ ਜਿਉਣੇ ਨੇ ਇਹ ਗੱਲ ਸੁਣੀ ਨਾ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਹਿਮਾ ਸੁਣੀ ਸੀ ਕਿ ਉਹ ਤੇ ਤਾਜੋ ਤਖਤਾਂ ਦੇ ਮਾਲਕ ਨੇ, ਰਾਜੇ ਮਹਾਰਾਜੇ ਉਹਨਾਂ ਦੇ ਦਰ 'ਤੇ ਆ ਕੇ ਝੁਕਦੇ ਐ, ਐਸੀ ਉਹਨਾਂ ਦੀ ਖੇਡ, ਐਸੀ ਵਡਿਆਈ ਹੈ, ਪਰ ਅੱਜ ਕਦੇ ਦਰਸ਼ਨ ਨਹੀਂ ਕੀਤੇ ਸੀ। ਅੱਜ ਜਦੋਂ ਦਰਸ਼ਨ ਕੀਤੇ ਐਸੀ ਹਾਲਤ ਦੇ ਵਿੱਚ ਕਿ ਮਹਾਰਾਜ ਜੀ ਇਹ ਕਿਸ ਤਰ੍ਹਾਂ ਦਾ ਸਮਾਂ ਹੈ, ਤੇ ਮਹਾਰਾਜ ਜੀ ਕਹਿੰਦੇ ਭਾਈ ਤੇਰੇ ਮਾਲਕ ਨੂੰ ਲੈ ਕੇ ਆ, ਬੁਲਾ। ਤੇ ਹੁਣ ਬੜੇ ਹੀ ਸਤਿਕਾਰ ਦੇ ਨਾਲ ਮਹਾਰਾਜ ਜੀ ਨੂੰ ਬਿਠਾਇਆ, ਆਪਣੇ ਪਰਨੇ ਦੇ ਲੜ ਦੇ ਨਾਲ ਕਹਿੰਦੇ ਮਹਾਰਾਜ ਜੀ ਦੇ ਚਰਨ ਸਾਫ਼ ਕਰਦਾ ਜਿਨ੍ਹਾਂ ਦੇ ਵਿੱਚੋਂ ਖੂਨ ਵਗਦਾ ਹੈ, ਤੇ ਅੱਗ ਬਾਲ ਕੇ ਰੱਖੀ, ਕਿਉਂਕਿ ਹੱਡ ਚੀਰਮੀ ਠੰਡ ਸੀ ਉਸ ਟਾਈਮ 'ਤੇ, ਤੇ ਅੱਗ ਵੀ ਬਾਲੀ ਮਹਾਰਾਜ ਦੀ ਸੇਵਾ ਕਰਦਾ, ਬੜਾ ਹੀ ਭਰੇ ਮਨ ਦੇ ਨਾਲ ਵੀ ਐਸਾ ਸਮਾਂ ਕਿ ਜਿਨ੍ਹਾਂ ਦੀ ਵਡਿਆਈ ਮਹਿਮਾ ਸੁਣੀ ਹੈ, ਪਰ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਦੇ ਮੈਂ ਦਰਸ਼ਨ ਕੀਤੇ ਨੇ। ਤੇ ਉੱਪਰ ਚੁਬਾਰੇ ਦੇ ਵਿੱਚ ਜਾ ਰਿਹਾ ਭੱਜਿਆ, ਕਹਿੰਦਾ ਆਪਣੇ ਮਾਲਕ ਨੂੰ ਆਵਾਜ਼ਾਂ ਮਾਰਦਾ, ਕਹਿੰਦਾ ਦੇਖੋ ਆਪਣੇ ਘਰ ਕੌਣ ਆਏ ਨੇ, ਆ ਜਾਓ, ਕਹਿੰਦਾ ਆ ਕੇ ਦਰਸ਼ਨ ਕਰੋ। ਤੇ ਜਦੋਂ ਉੱਪਰ ਗਿਆ ਨਾ, ਪੂਰਨ ਮਸੰਦ ਸੀ, ਉਹਨੇ ਦਰਵਾਜ਼ਾ ਖੋਲ੍ਹਿਆ, ਕਹਿੰਦਾ ਵੀ ਕੀ ਗੱਲ ਦੱਸ। ਕਹਿੰਦਾ ਦੇਖੋ ਕੌਣ ਆਇਆ ਆਪਣੇ ਘਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਨੇ। ਹੁਣ ਜਿਹੜਾ ਪੂਰਨ ਮਸੰਦ ਸੀ ਨਾ, ਉਹ ਮੁੱਖ ਫੇਰ ਗਿਆ, ਬੇਮੁਖ ਹੋ ਗਿਆ। ਕਹਿੰਦਾ ਵੀ ਤੈਂ ਕਿਤੇ ਦੱਸ ਤਾਂ ਨਹੀਂ ਦਿੱਤਾ ਵੀ ਮੈਂ ਘਰ ਹੀ ਹਾਂ? ਉਹ ਕਹਿੰਦਾ ਵੀ ਦੱਸਣ ਦੀ ਕੀ ਗੱਲ ਹੈ, ਤੁਸੀਂ ਘਰ ਹੀ ਹੋ, ਤੇ ਤੁਸੀਂ ਜਿਨ੍ਹਾਂ ਨੂੰ ਮਤਲਬ ਆਪਣਾ ਇਸ਼ਟ ਮੰਨਦੇ ਹੋ, ਗੁਰੂ ਮੰਨਦੇ ਹੋ, ਉਹ ਅੱਜ ਆਪਣੇ ਘਰ ਆਏ ਨੇ। ਤੁਸੀਂ ਅੱਜ ਉਹਨਾਂ ਦੀ ਸੇਵਾ ਸੰਭਾਲ ਕਰਨ ਦਾ ਬੜਾ ਹੀ ਵਧੀਆ ਸਮਾਂ ਹੈ, ਕਿਉਂਕਿ ਹਾਲਾਤ ਇੰਨੇ ਵਧੀਆ ਨਹੀਂ। ਤੇ ਉਹ ਪੂਰਨ ਮਸੰਦ ਕਹਿੰਦਾ ਨਾ, ਕਹਿੰਦਾ ਵੀ ਉਹ ਹਕੂਮਤ ਦੇ ਬਾਗੀ ਨੇ, ਪਤਾ ਨਹੀਂ ਕਿੰਨੀਆਂ ਕੁ ਫੌਜਾਂ ਉਹਨਾਂ ਦੇ ਪਿੱਛੇ ਹੋਣਗੀਆਂ, ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ, ਹੋਰ ਪਤਾ ਨਹੀਂ ਕੀ ਕੁਝ ਹੋਇਆ ਹੈ। ਤੇ ਇਹ ਖਤਰਾ ਕਹਿੰਦਾ ਮੈਂ ਨਹੀਂ ਮੁੱਲ ਲੈ ਸਕਦਾ, ਵੀ ਪਤਾ ਨਹੀਂ ਕਿੰਨੀਆਂ ਕੁ ਉਹਨਾਂ ਦੇ ਪਿੱਛੇ ਫੌਜਾਂ ਹੋਣਗੀਆਂ, ਤੇ ਆਪਾਂ ਕਹਿੰਦਾ ਮੈਂ ਕੋਈ ਵਾਧੂ ਮੁਸੀਬਤ ਗਲ ਨਹੀਂ ਪਾਉਣੀ ਚਾਹੁੰਦਾ। ਦੇਖੋ ਹੁਣ ਇਹ ਗੱਲਾਂ ਕਰਦਾ, ਕਹਿੰਦਾ ਤੂੰ ਜਾ ਕੇ ਉਹਨਾਂ ਨੂੰ ਕਹਿ ਦੇ ਵੀ ਜਦੋਂ ਅਸੀਂ ਮਿਲਣਾ ਹੋਇਆ ਨਾ, ਅਸੀਂ ਆਪੇ ਹੀ ਅਨੰਦਪੁਰ ਸਾਹਿਬ ਆ ਕੇ ਮਿਲਾਂਗੇ, ਤੁਸੀਂ ਇੱਥੋਂ ਚਲੇ ਜਾਓ। ਹੁਣ ਇਹ ਗੱਲ ਜਦੋਂ ਜਿਉਣੇ ਨੇ ਸੁਣੀ ਨਾ ਉਹਦੇ ਨੌਕਰ ਨੇ, ਤੇ ਮਨ ਦੇ ਵਿੱਚ ਇਸ ਤਰ੍ਹਾਂ ਕਹਿੰਦਾ ਵੀ ਤੂੰ ਕਿਹੋ ਜਿਹਾ ਬੰਦਾ ਆਪਣੇ ਮਨ ਦੇ ਵਿੱਚ ਸੋਚਦਾ ਹੈ ਵੀ ਅੱਜ ਉਹਨਾਂ 'ਤੇ ਵਕਤ ਪਿਆ, ਜਦੋਂ ਉਹਨਾਂ ਦੇ 'ਤੇ ਚੰਗਾ ਸਮਾਂ ਸੀ ਤੂੰ ਬੜਾ ਉਦੋਂ ਉਹਨਾਂ ਦੀ ਸਿਫਤ ਕਰਦਾ ਸੀ, ਪਰ ਅੱਜ ਇਹ ਸਮਾਂ ਆਇਆ ਹੈ, ਤੂੰ ਵੀ ਮੁੱਖ ਮੋੜ ਲਿਆ। ਤੇ ਹੁਣ ਭਰੇ ਮਨ ਦੇ ਨਾਲ ਹੇਠਾਂ ਉਤਰ ਰਿਹਾ, ਪੌੜੀਆਂ ਤੋਂ ਉਤਰਿਆ ਨਹੀਂ ਜਾਂਦਾ, ਮਹਾਰਾਜ ਜੀ ਵੱਲ ਵੇਖਦਾ ਹੈ। ਸਤਿਗੁਰੂ ਮਹਾਰਾਜ ਜੀ ਅੱਗੇ ਆ ਕੇ ਹੱਥ ਜੋੜ ਕੇ ਖੜ੍ਹ ਗਿਆ। ਕਹਿੰਦੇ ਭਾਈ ਕੋਈ ਨਾ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਸਾਰੀ ਗੱਲ ਸੁਣ ਲਈ ਹੈ।
ਤੇ ਕਹਿੰਦੇ ਕੋਈ ਗੱਲ ਨਹੀਂ, ਇਹ ਤੇ ਸਮਾਂ ਆਉਂਦਾ ਹੀ ਰਹਿੰਦਾ, ਆਉਂਦਾ ਰਹੇ, ਕਿਉਂਕਿ ਮਹਾਰਾਜ ਜੀ ਕਹਿੰਦੇ ਆ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਤੇ ਇਹ ਤੇ ਦੁੱਖ ਸੁੱਖ ਤੇ ਆਉਂਦੇ ਜਾਂਦੇ ਰਹਿੰਦੇ ਆ ਭਾਈ। ਤੇ ਇਹ ਇਹ ਗੱਲ ਵੀ ਕਹੀ ਕਿ ਸੁੱਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੈ। ਤੇ ਮਹਾਰਾਜ ਜੀ ਉਹ ਜਿਉਣੇ ਨੂੰ ਸਮਝਾ ਰਿਹਾ ਭਾਈ, ਜਦੋਂ ਸੁੱਖਾਂ ਦਾ ਸਮਾਂ ਹੁੰਦਾ ਹੈ ਨਾ ਤਾਂ ਸਾਰੇ ਹਰ ਕੋਈ ਆਪਣੇ ਆਪ ਨੂੰ ਉਹਦਾ ਮਿੱਤਰ ਸਮਝਦਾ ਵੀ ਮੈਂ ਹਾਂ, ਮੇਰਾ ਬੜੀ ਮਿੱਤਰਤਾ ਹੈ ਉਹਦੇ ਨਾਲ। ਤੇ ਪਰ ਜਦੋਂ ਕੋਈ ਦੁੱਖਾਂ ਦਾ ਸਮਾਂ ਆ ਜਾਂਦਾ ਨਾ ਤਾਂ ਸਾਰੇ ਸਾਥ ਛੱਡ ਜਾਂਦੇ ਆ, ਤੂੰ ਘਬਰਾ ਨਾ, ਕਹਿੰਦੇ ਅਸੀਂ ਅੱਗੇ ਚੱਲੇ ਹਾਂ। ਤੇ ਜਦੋਂ ਮਹਾਰਾਜ ਜੀ ਜਾਣ ਲੱਗੇ ਨਾ, ਕਹਿੰਦੇ ਉਹ ਜਿਉਣੇ ਨੇ ਇੱਧਰ ਉੱਧਰ ਨਿਗਾਹ ਮਾਰੀ ਹੈ ਤੇ ਉਹਨੂੰ ਖੂਹ ਦੀ ਇੱਕ ਟਿੰਡ ਪਈ ਸੀ ਘਰ ਦੇ ਵਿੱਚ, ਉਹ ਚੁੱਕੀ ਤੇ ਉਹਦੇ ਵਿੱਚ ਅੱਗ ਬਲਦੀ ਸੀ ਜਿਹੜੀ, ਉਹ ਅੱਗ ਪਾ ਕੇ ਨਾ ਤਾਰ ਬੰਨ੍ਹ ਕੇ ਦੇ ਦਿੱਤੀ। ਮਹਾਰਾਜ ਕਹਿੰਦਾ ਤੁਸੀਂ ਆਹ ਲੈ ਜਾਓ, ਇਹਦੇ ਨਾਲ ਕਿਉਂਕਿ ਬੜੀ ਠੰਡ ਹੈ, ਇਹਦੇ ਨਾਲ ਤੁਹਾਨੂੰ ਨਿਗਾਸ ਮਿਲੇਗੀ, ਥੋੜ੍ਹਾ ਬਹੁਤਾ ਇਹਦੇ ਨਾਲ ਜਿਹੜਾ ਹੈ ਠੰਡ ਤੋਂ ਰਾਹਤ ਮਿਲੇਗੀ। ਪਤਾ ਨਹੀਂ ਤੁਸੀਂ ਕਿੱਥੇ ਜਾਣਾ, ਕਹਿੰਦਾ ਕਿਹੋ ਜਿਹਾ ਸਮਾਂ ਹੈ। ਤੇ ਕਹਿੰਦਾ ਇਹ ਜਿਹੜਾ ਪੂਰਨ ਮਸੰਦ ਹੈ ਨਾ, ਇਹ ਤੁਹਾਡੇ ਤੋਂ ਬੇਮੁਖ ਹੋ ਗਿਆ, ਇਹ ਇੰਨਾ ਬੇਮੁਖ ਹੋ ਗਿਆ ਵੀ ਅੱਜ ਤੋਂ ਬਾਅਦ ਕਹਿੰਦਾ ਮੈਂ ਇਹਦੀ ਨੌਕਰੀ ਵੀ ਨਹੀਂ ਕਰਨੀ। ਅੱਜ ਜਿਹੜੇ ਕੰਮ ਹੈਗੇ ਉਹਨਾਂ ਨੂੰ ਸਮੇਟ ਕੇ ਕਹਿੰਦਾ ਅੱਜ ਤੋਂ ਬਾਅਦ ਕਹਿੰਦਾ ਮੈਂ ਇਹਦੀ ਨੌਕਰੀ ਵੀ ਨਹੀਂ ਕਰਨੀ, ਕਿਉਂਕਿ ਜਿਹੜਾ ਆਪਣੇ ਗੁਰੂ ਦਾ ਹੀ ਨਹੀਂ ਹੋ ਸਕਿਆ ਕਹਿੰਦਾ ਉਹ ਕਿਸੇ ਦਾ ਹੋਰ ਕੀ ਹੋਏਗਾ। ਕਹਿੰਦਾ ਮੈਂ ਇਹਦੀ ਨੌਕਰੀ ਨਹੀਂ ਕਰਨੀ। ਤੇ ਮਹਾਰਾਜ ਜੀ ਉੱਥੋਂ ਫਿਰ ਉਹ ਟਿੰਡ ਲੈ ਕੇ ਨਿਕਲੇ, ਉਹਦੇ ਵਿੱਚ ਅੱਗ ਪਾਈ ਸੀ। ਤੇ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਏ ਨਾ, ਤੇ ਆਉਂਦਿਆਂ ਆਉਂਦਿਆਂ ਕਹਿੰਦੇ ਉਦੋਂ ਤੱਕ ਉਹ ਅੱਗ ਠੰਡੀ ਹੋ ਗਈ ਸੀ। ਤੇ ਫਿਰ ਉੱਥੇ ਮਹਾਰਾਜ ਜੀ ਕਹਿੰਦੇ ਵੀ ਉਸੇ ਟਿੰਡ ਦਾ ਸਿਰਹਾਣਾ ਲਾ ਕੇ ਸੁੱਤੇ ਸੀ ਜਿਹੜੀ ਪੂਰਨ ਮਸੰਦ ਦੇ ਨੌਕਰ ਜਿਉਣੇ ਨੇ ਮਹਾਰਾਜ ਜੀ ਨੂੰ ਅੱਗ ਪਾ ਕੇ ਦਿੱਤੀ ਸੀ। ਤੇ ਉੱਥੇ ਮਹਾਰਾਜ ਜੀ ਫਿਰ ਆਰਾਮ ਕੀਤਾ ਤੇ ਉਸ ਤੋਂ ਬਾਅਦ ਫਿਰ ਉੱਥੇ ਮਹਾਰਾਜ ਜੀ ਰਹੇ ਵੀ। ਉੱਥੇ ਜਿਹੜੇ ਉਹਨਾਂ ਦੇ ਸਿੰਘ ਸੀ ਮਾਤਾ ਹਰਦੇਈ ਵਰਗੇ, ਉਹਨਾਂ ਨੂੰ ਵੀ ਮਿਲੇ ਤੇ ਸਾਰਿਆਂ ਨੂੰ ਮਿਲ ਕੇ ਫਿਰ ਉੱਥੋਂ ਗਨੀ ਖਾਂ ਨਬੀ ਖਾਂ ਉਹਨਾਂ ਨੇ ਉੱਚ ਦੇ ਪੀਰ ਬਣਾ ਕੇ ਅੱਗੇ ਮਹਾਰਾਜ ਜੀ ਨੂੰ ਇਸ ਤਰ੍ਹਾਂ ਲੈ ਕੇ ਗਏ। ਸੋ ਇਸ ਕਰਕੇ ਆਓ ਸਤਿਗੁਰੂ ਮਹਾਰਾਜ ਜੀ ਦੇ ਇਤਿਹਾਸ ਦੇ ਨਾਲ ਆਪਾਂ ਵੀ ਜੁੜੀਏ ਜੀ। ਸੋ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।